ਗੱਡੀ ਰੋਡ ਤੇ ਲੱਗੀ ਹੈ ਨਾ,
ਸਾਡੀ ਭਈ ਗੱਡੀ ਤਾਂ ਫਿਰ ਰੋਡ ਤੇ ਕਿਹੜੀ ਗੱਲੋਂ ਹੋਣਗੀਆਂ?
ਤੇ ਫਿਰ ਟੋ ਹੀ ਹੋਣਗੀਆਂ, ਟੋ ਹੀ ਹੋਣਗੀਆਂ। ਹਰ ਇੱਕ ਗੱਡੀ ਟੋ ਹੋਏਗੀ ਸ਼੍ਰੀਮਾਨ ਜੀ।
ਕਿਹੜੀ ਗੱਲੋਂ ਸਾਇਰਨ ਦਿੱਤਾ ਆਪਾਂ ਆਪਾਂ ਸਾਇਰਨ ਦਿੱਤਾ ਵਾ, ਆਪਾਂ ਲੀਗਲੀ ਆ ਜਾਈਏ ਫਿਰ।
ਭਾਜੀ, ਤੁਸੀਂ ਸਾਇਰਨ ਕਿਉਂ ਨਹੀਂ ਦਿੱਤਾ?
ਨਹੀਂ, ਲੀਗਲੀ ਆ ਜਾਓ ਤੁਸੀਂ, ਜਿਸ ਤਰ੍ਹਾਂ
ਆ ਤੇ ਹੋ ਜਾਓ ਲੀਗਲੀ, ਹੋ ਲਓ ਫਿਰ, ਕੋਈ ਗੱਲ ਨਹੀਂ, ਹੋ ਜਾਓ ਫਿਰ।
ਸਾਇਰਨ ਦੇ ਦਿੰਦੇ, ਗੱਲ ਖਤਮ ਹੋਈ ਨਹੀਂ।
ਕਿਹੜੀ ਗੱਲੋਂ?
ਭਾਈ ਦਿਓ ਹਜ਼ਾਰ ਰੁਪਏ ਦੀ ਕੋਈ ਗੱਲ ਖਤਮ ਹੋਈ।
ਕਿਹੜੀ ਗੱਲੋਂ ਭਾਜੀ? ਹਜ਼ਾਰ ਨਹੀਂ ਗੱਲ, ਹਜ਼ਾਰ ਦੋ ਹਜ਼ਾਰ ਦੀ ਕੀ ਨਹੀਂ ਗੱਲ, ਇੱਜ਼ਤ ਦੀ ਕੀ ਆਪਣੀ।
ਤੇ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਅਤੇ ਇੱਕ ਗੱਡੀ ਚਾਲਕ ਵਿਚਾਲੇ ਹਾਈ ਵੋਲਟੇਜ ਡਰਾਮਾ ਹੋਇਆ। ਜੀ ਹਾਂ, ਗੱਡੀ ਨੂੰ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਵੱਲੋਂ ਟੋ ਕੀਤਾ ਗਿਆ ਸੀ। ਇਲਜ਼ਾਮ ਲੱਗੇ ਕਿ ਗੱਡੀ ਨੂੰ ਰੋਂਗ ਪਾਰਕਿੰਗ ਕੀਤਾ ਗਿਆ ਸੀ। ਨੋ ਪਾਰਕਿੰਗ ਵਿੱਚ ਇਹ ਗੱਡੀ ਖੜੀ ਸੀ, ਜਿਸ ਨੂੰ ਜਦੋਂ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਨੇ ਟੋ ਕੀਤਾ ਤਾਂ ਇਸ ਦੌਰਾਨ ਕਾਰ ਦਾ ਚਾਲਕ ਭੜਕ ਉੱਠਿਆ ਅਤੇ ਪੁਲਿਸ ਮੁਲਾਜ਼ਮਾਂ ਨਾਲ ਤਿੱਖੀ ਬਹਿਸਬਾਜ਼ੀ ਕਰਨ ਲੱਗਿਆ। ਇਸ ਦੌਰਾਨ ਗੱਡੀ ਚਾਲਕ ਪੁਲਿਸ ਦੀ ਟੋ ਵੈਨ ਦੇ ਉੱਪਰ ਚੜ੍ਹ ਗਿਆ ਅਤੇ ਪੁਲਿਸ ਅਧਿਕਾਰੀਆਂ ਨੂੰ ਆਪਣਾ ਰੋਹਬ ਵੀ ਦਿਖਾਇਆ।
ਰੋਡ ਤੇ ਲੱਗੀ ਹੈ ਨਾ ਗੱਡੀ, ਰੋਡ ਤੇ ਲੱਗੀ ਹੈ ਨਾ ਗੱਡੀ, ਰੋਡ ਤੇ ਲੱਗੀ ਹੈ ਨਾ,
ਸਾਡੀ ਭਈ ਗੱਡੀ ਤਾਂ ਫਿਰ ਰੋਡ ਤੇ ਕਿਹੜੀ ਗੱਲੋਂ ਹੋਣਗੀਆਂ?
ਤੇ ਫਿਰ ਟੋ ਹੀ ਹੋਣਗੀਆਂ, ਟੋ ਹੀ ਹੋਣਗੀਆਂ। ਹਰ ਇੱਕ ਗੱਡੀ ਟੋ ਹੋਏਗੀ ਸ਼੍ਰੀਮਾਨ ਜੀ।
ਕਿਹੜੀ ਗੱਲੋਂ ਸਾਇਰਨ ਦਿੱਤਾ ਆਪਾਂ ਆਪਾਂ ਸਾਇਰਨ ਦਿੱਤਾ ਵਾ, ਆਪਾਂ ਲੀਗਲੀ ਆ ਜਾਈਏ ਫਿਰ।
ਭਾਜੀ, ਤੁਸੀਂ ਸਾਇਰਨ ਕਿਉਂ ਨਹੀਂ ਦਿੱਤਾ?
ਨਹੀਂ, ਲੀਗਲੀ ਆ ਜਾਓ ਤੁਸੀਂ, ਜਿਸ ਤਰ੍ਹਾਂ
ਆ ਤੇ ਹੋ ਜਾਓ ਲੀਗਲੀ, ਹੋ ਲਓ ਫਿਰ, ਕੋਈ ਗੱਲ ਨਹੀਂ, ਹੋ ਜਾਓ ਫਿਰ।
ਸਾਇਰਨ ਦੇ ਦਿੰਦੇ, ਗੱਲ ਖਤਮ ਹੋਈ ਨਹੀਂ।
ਕਿਹੜੀ ਗੱਲੋਂ?
ਭਾਈ ਦਿਓ ਹਜ਼ਾਰ ਰੁਪਏ ਦੀ ਕੋਈ ਗੱਲ ਖਤਮ ਹੋਈ।
ਕਿਹੜੀ ਗੱਲੋਂ ਭਾਜੀ? ਹਜ਼ਾਰ ਨਹੀਂ ਗੱਲ, ਹਜ਼ਾਰ ਦੋ ਹਜ਼ਾਰ ਦੀ ਕੀ ਨਹੀਂ ਗੱਲ, ਇੱਜ਼ਤ ਦੀ ਕੀ ਆਪਣੀ।
ਪਤਾ ਨਹੀਂ ਹੈਗੀ, ਪਰ ਆਪਾਂ ਕਹਿੰਦੇ ਆ।
ਇਹਨੂੰ ਵੀ ਸਮਝਾਓ ਨਾ ਕੁਛ, ਕਿੱਦਾਂ ਬੋਲਣ ਡਿਆ।
ਲੱਕੀ ਪਿੱਛੇ ਹੋ ਲੱਕੀ।
ਕੰਮ ਨਹੀਂ, ਇਹਨਾਂ ਗੱਡੀ ਥੱਲੇ ਲਾ, ਬਾਅਦ 'ਚ ਅਗਲੀ ਗੱਲ ਕਰਦੇ।
ਸ਼੍ਰੀਮਾਨ ਜੀ, ਜਦੋਂ ਰੋਡ ਦੇ ਉੱਤੇ ਲੱਗੀ ਹੈ ਤੇ ਟੋ ਹੀ ਹੋਣੀ ਹੈ।
ਮੈਂ ਭਾਜੀ
ਹਾਂਜੀ ਹਾਂਜੀ, ਕਰਾਓ ਕਰਾਓ ਚਲਾਨ, ਚਲਾਨ ਕਰਾਓ, ਡਾਊਨ ਕਰਾਂਗੇ।
ਕਰਾ ਦੇਣੀ ਆ।
ਹਾਂਜੀ, ਕਰ ਲਓ ਡਾਊਨ, ਡਾਊਨ ਕਰੋ, ਲਿਆਓ ਚਲਾਨ ਬੁੱਕ ਲਿਆਓ, ਲਿਆਓ ਚਲਾਨ ਬੁੱਕ ਲਿਆਓ ਯਾਰ।
ਡਾਊਨ ਕਰੋ ਗੱਡੀ ਡਾਊਨ। ਲਿਆ, ਮੈਂ ਕਰਾ ਦਿਆਂ।
ਲਿਆਓ, ਕਰ ਦਿੰਦੇ।
ਲਿਟੀਗੇਸ਼ਨ ਚ ਪੈ ਕੇ ਕੀ ਲੈਣਾ? ਤੁਹਾਡਾ ਨੌ ਤੁਹਾਡੀ ਜੌਬ ਹੈ, ਠੀਕ ਹੈ, ਅਗਲਾ ਵੀ ਸਹੀ ਹੈ, ਤੁਸੀਂ ਹੁਣ
ਭਰਾਵਾਂ ਵਾਲੀ ਕੀਤੀ ਵੀ ਨਹੀਂ ਨਾ ਆਪਾਂ।
ਤੇ ਹੂਟਰ ਦਵਾਂਗੇ ਤੇ ਕਿਨਾਂ ਦਾ, ਜਦੋਂ ਗੱਡੀ ਰੋਡ ਤੇ ਲੱਗੀ ਹੈ, ਕੋਈ ਹੈ ਹੀ ਨਹੀਂ ਹੈ।
ਕਹਿੰਦੇ ਅੰਦਰ ਜਾ। ਮੈਂ ਤੁਹਾਨੂੰ ਇਹ ਮੈਂ ਬਾਹਰ ਜਾਵਾਂਗਾ।
ਕਰ ਦਿਓ ਡਾਊਨ, ਕਰ ਦਿਓ, ਕਰ ਦਿਓ ਡਾਊਨ।
ਡਾਊਨ ਕਰ ਦੋ ਬੇਟਾ, ਕਰ ਦੋ ਪੁੱਤਰ।
ਤੇ ਪੂਰਾ ਮਾਮਲਾ ਅੰਮ੍ਰਿਤਸਰ ਦੇ ਨੋਵਲਟੀ ਚੌਕ ਦਾ ਹੈ, ਜਿੱਥੇ ਕਾਰ ਚਾਲਕ ਸੌਰਵ ਕਪੂਰ ਮੁਤਾਬਕ ਉਹ ਨੋਵਲਟੀ ਚੌਕ ਵਿੱਚ ਇੱਕ ਸਿਮ ਕੰਪਨੀ ਦੇ ਸ਼ੋਰੂਮ 'ਚ ਆਇਆ ਸੀ ਅਤੇ ਸਿਰਫ ਦੋ ਮਿੰਟ ਲਈ ਹੀ ਉਹ ਸ਼ੋਰੂਮ ਦੇ ਅੰਦਰ ਗਿਆ ਤਾਂ ਪਿੱਛੋਂ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਵੱਲੋਂ ਉਸ ਦੀ ਗੱਡੀ ਨੂੰ ਟੋ ਕਰ ਲਿਆ ਗਿਆ। ਹਾਲਾਂਕਿ ਕਾਰ ਚਾਲਕ ਮੁਤਾਬਕ ਉਸ ਨੇ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੀਆਂ ਮਿੰਨਤਾਂ ਕੀਤੀਆਂ, ਉਹਨਾਂ ਨੂੰ ਰਿਕੁਐਸਟ ਕੀਤੀ ਕਿ ਉਹ ਅਜਿਹਾ ਨਾ ਕਰਨ, ਪਰ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਨੇ ਉਸ ਦੀ ਇੱਕ ਵੀ ਨਹੀਂ ਸੁਣੀ ਅਤੇ ਉਸ ਦੀ ਨਵੀਂ ਗੱਡੀ ਨੂੰ ਟੋ ਕਰ ਲਿਆ।
ਮੇਰਾ ਨਾਮ ਸੌਰਵ ਕਪੂਰ ਹੈ ਜੀ, ਮੈਂ ਸੌਫਟੀ ਰੋਡ ਤੋਂ ਰਹਿਣ ਵਾਲਾ। ਦੋ ਮਿੰਟ ਲਈ ਮੈਂ ਆਪਣੀ ਅ, ਮੈਂ ਜਿਹੜਾ ਬਾਹਰ ਆਊਟ ਆਫ ਇੰਡੀਆ ਜਾ ਰਿਹਾ, ਤੇ ਉਹਦੇ ਲਈ ਮੈਂ ਦੋ ਮਿੰਟ ਵਾਸਤੇ ਜੀਓ ਦੇ ਆਫਿਸ 'ਚ ਇਹ ਆਪਣੀ ਰੋਮਿੰਗ ਵਾਸਤੇ ਆਇਆ। ਇਹਨਾਂ ਨੇ ਦੋ ਮਿੰਟ ਦੇ ਵਿੱਚ ਹੀ ਕਾਰ ਨੂੰ ਇੱਥੇ ਟੰਗਤਾ। ਮੈਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਆ ਕਿ ਸਰ, ਮੇਰਾ ਦੋ ਮਿੰਟ ਦਾ ਹੀ ਕੰਮ ਆ ਤੇ ਜ਼ਿਆਦਾ ਮੈਂ ਟਾਈਮ ਲਾਉਣਾ ਨਹੀਂ।
ਪਰ ਇਹਨਾਂ ਨੇ ਆ ਤੁਹਾਡੇ ਸਾਹਮਣੇ ਵੇਖ ਲਓ, ਨਵੀਂ ਗੱਡੀ ਤੇ ਦੋ ਮਿੰਟ ਦੇ ਵਿੱਚ ਇਹਨਾਂ ਨੇ ਇਹ ਕੰਮ ਕੀਤਾ। ਪਿੱਛੇ ਵੇਖੋ ਟ੍ਰੈਫਿਕ ਕਿਵੇਂ ਖੜੀ ਸਾਰੀ, ਉਹਨਾਂ ਦੀ ਕਿਉਂ ਨਹੀਂ ਫਿਰ ਹੁੰਦੀ ਹੈ ਜੇ ਇਹ ਜਾਤੀ ਸਾਡੇ ਨਾਲ ਹੀ ਹੋ ਰਹੀ ਹੈ?
ਤੁਸੀਂ
ਘੜੀ ਵੇਖ ਕੇ ਦੋ ਮਿੰਟ ਲੱਗੇ ਜੇ ਭਾਜੀ, ਦੋ ਮਿੰਟ ਤੋਂ ਵੀ ਜ਼ਿਆਦਾ ਟਾਈਮ ਨਹੀਂ ਹੋਇਆ।
ਗੱਡੀ ਦੇ ਉੱਤੇ ਚੜ੍ਹ ਕੇ ਕੀ ਪੁਲਿਸ ਮੰਨਦੇ ਨਹੀਂ ਵੀ ਕੀ ਗੱਲ?
ਪੁਲਿਸ ਦਾ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਆ, ਕਹਿੰਦੇ ਮੈਨੂੰ ਜੀ ਤੁਸੀਂ ਕਰਾਓ, ਮੇਰੇ ਡਿਪਟੀ ਨਾਲ ਕਰਾਓ, ਐਸਪੀ ਨਾਲ ਕਰਾਓ, ਕਮਿਸ਼ਨਰ ਨਾਲ ਕਰਾਓ, ਇਹੋ ਜਿਹੀਆਂ ਗੱਲਾਂ ਕਰਨ ਦੇ ਸਾਡੇ ਨਾਲ। ਹੁਣ ਤੁਸੀਂ ਆਹ ਵੇਖੋ ਜੀ, ਅਸੀਂ ਹੁਣ ਇੱਥੇ ਆਮ ਬੰਦਾ ਇੰਨਾ ਜ਼ਿਆਦਾ ਪਰੇਸ਼ਾਨ ਹੋ ਕੇ ਇੱਥੇ ਆ ਕੇ, ਪਹਿਲੀ ਗੱਲ ਤੇ ਇੱਥੇ ਟ੍ਰੈਫਿਕ ਦੀ ਕੋਈ ਸਮੱਸਿਆ ਹੀ ਹੈ ਹੀ ਨਹੀਂ, ਟ੍ਰੈਫਿਕ ਦਾ ਇੱਥੇ ਕੋਈ ਰੂਲ। ਤੁਸੀਂ ਆਪੇ ਵੇਖੋ, ਜਿੱਥੇ ਜਿਹਦਾ ਦਿਲ ਕਰਦਾ ਗੱਡੀ ਲਾ ਆਉਂਦਾ, ਜਾਂ ਤੇ ਹੋਵੇ ਨਾ ਸਾਰੀਆਂ ਗੱਡੀਆਂ ਲੱਗੀਆਂ ਇੱਕ ਪਾਸੇ ਲੱਗੀਆਂ, ਸਾਰੀਆਂ ਗੱਡੀਆਂ ਜਿੱਥੇ ਖੜੀਆਂ ਉੱਥੇ ਖੜੀਆਂ ਵਾਂ। ਮੇਰੀ ਗੱਡੀ ਦੋ ਮਿੰਟ ਤੋਂ ਪਹਿਲਾਂ ਇੱਥੋਂ ਇਹਨਾਂ ਨੂੰ ਚੁੱਕਣ ਦੀ, ਇਹਦਾ ਕੀ ਇਹਦਾ ਮਤਲਬ ਹੋਇਆ?
ਤੁਸੀਂ ਆਪਣੀ ਗੱਡੀ ਗਲਤ ਪਾਰਕਿੰਗ ਕੀਤੀ ਸੀ, ਕੀ ਕੀਤਾ?
ਭਾਜੀ ਪਾਰਕਿੰਗ ਸਾਹਮਣੇ ਜਾ ਕੇ ਜੀਓ ਦਾ ਸਾਹਮਣੇ ਆਫਿਸ ਆ, ਕਿੰਨੀ ਕੁ ਦੂਰ ਆ ਇੱਥੋਂ? ਇੱਥੇ ਆ ਕੇ ਸਿਰਫ ਮੈਂ ਇੱਕ ਆਪਣੀ ਇੰਟਰਨੈਸ਼ਨਲ ਰੋਮਿੰਗ ਵਾਸਤੇ ਆਇਆ ਤੇ ਉਹਦੇ ਲਈ ਮੈਂ ਜਿਹੜਾ ਇੱਥੇ ਗੱਲ ਇਹਨਾਂ ਨਾਲ ਰਿਕੁਐਸਟ ਵੀ ਕੀਤੀ ਹੈ ਗੱਲ ਦੀ, ਪਰ ਇਹਨਾਂ ਨੂੰ ਹੈ ਨਹੀਂ, ਤੂੰ ਸਾਡੇ ਨਾਲ ਹੱਥ ਲਾਇਆ, ਤੂੰ ਉੱਦਾਂ ਕੀਤਾ।
ਗੱਡੀ ਗਲਤ ਪਾਰਕ ਕੀਤੀ ਸੀ, ਕੀ ਕੀਤਾ ਸੀ ਤੁਸੀਂ?
ਗੱਡੀ ਤੁਹਾਡੀ ਜਿਹੜੀ ਗਲਤ ਪਾਰਕ,
ਸਹੀ ਪਾਰਕ ਹੋਈ ਕਿ ਗਲਤ
ਗੱਡੀ
ਨੋ ਪਾਰਕਿੰਗ।
ਪਾਰਕ?
ਭਾਜੀ ਮੇਰੀ ਇੱਥੇ ਪਾਰਕ ਹੋਈ ਆ, ਨੋ ਪਾਰਕਿੰਗ।
ਨਹੀਂ, ਗਲਤ ਹੋ ਗਈ।
ਆਪਾਂ ਇਹ ਗੱਲਾਂ ਤਾਂ ਕਰੀਏ ਭਾਜੀ ਜੇ ਤੇ ਇਸ ਰੋਡ ਦੇ ਉੱਤੇ ਸਾਰੀਆਂ ਇੱਕ ਪਾਸੇ ਲੱਗੀਆਂ ਹੋਣ। ਸਾਰੀਆਂ ਗੱਡੀਆਂ ਤੁਸੀਂ ਦੇਖੋ ਕਿਵੇਂ ਖੜੀਆਂ ਇੱਥੇ। ਆਪਾਂ ਗੱਲ ਇਹ ਨਜਾਇਜ਼ ਜਿਹੜੀ ਕਿ ਨਜਾਇਜ਼ ਮੈਂ ਹੋਣ ਵੀ ਨਹੀਂ ਦਊਂਗਾ ਫਿਰ ਇੱਥੇ।
ਤੁਸੀਂ ਗਲਤ ਪਾਰਕ ਕੀਤੀ ਤਦ ਚੁੱਕੀ ਗੱਡੀ ਹੈ?
ਨਹੀਂ, ਕੋਈ ਗਲਤ ਪਾਰਕ ਨਹੀਂ ਕੀਤੀ ਜੀ ਅਸੀਂ।
ਠੀਕ ਹੈ।
ਕਿਸੇ ਦਾ ਕਿਸੇ ਨਾਲ ਮੇਰੇ ਕੋਈ ਪ੍ਰੋਬਲਮ ਨਹੀਂ ਗੀ ਮੇਰੀ ਗੱਡੀ ਇੱਥੇ ਪਾਰਕ ਹੋਣ ਨਾਲ, ਕਿਸੇ ਦਾ ਕੋਈ ਰਸਤਾ ਨਹੀਂ ਰੁਕਦਾ ਪਿਆ।
ਜਦਕਿ ਦੂਜੇ ਪਾਸੇ ਟ੍ਰੈਫਿਕ ਪੁਲਿਸ ਮੁਲਾਜ਼ਮ ਚਰਨ ਸਿੰਘ ਨੇ ਕਿਹਾ ਹੈ ਕਿ ਗੱਡੀ ਲਾਈਨ ਤੋਂ ਬਾਹਰ ਖੜੀ ਹੋਈ ਸੀ, ਜਿਸ ਦੇ ਚੱਲਦਿਆਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ ਸੀ। ਟ੍ਰੈਫਿਕ ਪੁਲਿਸ ਮੁਲਾਜ਼ਮਾਂ ਮੁਤਾਬਕ ਇਹ ਨੋ ਪਾਰਕਿੰਗ ਜ਼ੋਨ ਹੈ, ਪਰ ਇਸ ਦੇ ਬਾਵਜੂਦ ਵੀ ਕਾਰ ਚਾਲਕ ਨੇ ਇੱਥੇ ਗੱਡੀ ਪਾਰਕ ਕੀਤੀ ਸੀ ਅਤੇ ਉਹਨਾਂ ਨੂੰ ਭਾਜਪਾ ਨੇਤਾ ਹੋਣ ਦੀਆਂ ਧਮਕੀਆਂ ਦੇ ਰਿਹਾ ਸੀ। ਪੁਲਿਸ ਨੇ ਕਿਹਾ ਕਿ ਗੱਡੀ ਚਾਲਕ ਖੁਦ ਨੂੰ ਭਾਜਪਾ ਦਾ ਪ੍ਰਧਾਨ ਦੱਸ ਰਿਹਾ ਸੀ ਅਤੇ ਉਹਨਾਂ ਤੇ ਰੋਹ ਪਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਹਨਾਂ ਵੱਲੋਂ ਹਰ ਹਾਲਤ ਵਿੱਚ ਕਾਨੂੰਨ ਦੀ ਪਾਲਣਾ ਯਕੀਨੀ ਬਣਾਈ ਗਈ ਅਤੇ ਮੌਕੇ ਤੇ ਹੀ ਗੱਡੀ ਚਾਲਕ ਦਾ ਹਜ਼ਾਰ ਰੁਪਏ ਦਾ ਚਲਾਨ ਕੀਤਾ ਗਿਆ।
ਸਰ, ਇਹਨਾਂ ਨੇ ਗੱਡੀ ਲਾਈ ਆ ਮਤਲਬ ਬਿਲਕੁਲ ਪਾਰਕਿੰਗ ਤੋਂ ਬਾਹਰ, ਤੇ ਅਸੀਂ ਗੱਡੀ ਪਾ ਲਈ ਆਣ ਕੇ, ਟੋ ਕਰ ਲਈ ਜਦੋਂ ਗੱਡੀ, ਤੇ ਉਦੋਂ ਇਹ ਬੈਂਕ ਦੇ ਵਿੱਚੋਂ ਭੱਜੇ ਆਏ ਆ।
ਕੋਈ ਭਾਜੀ ਟੋ ਨਹੀਂ ਹੋਈ ਸੀ,
ਦੋ ਦੋ
ਇਹ ਇਹ ਜਿਹੜੇ ਮੁੰਡੇ ਟੋ ਕਰਨ ਦੇ ਸੀਗੇ, ਉਹਨਾਂ ਨੂੰ ਧੱਕੇ ਮਾਰਦੇ ਤੇ ਨਾਲੇ ਆਂਦੇ ਤੁਸੀਂ ਬਦਮਾਸ਼ੀ ਕਰਦੇ ਜੇ, ਇਹ ਗੁੰਡਾਗਰਦੀ ਕਰਦੇ ਹੋ।
ਪਹਿਲਾਂ ਗੱਡੀ ਥੱਲੇ ਹੀ ਖੜੀ ਸੀ। ਇਹ ਕਰਨ ਦੇ ਬਦਮਾਸ਼ੀ ਸਾਡੇ ਨਾਲ। ਜੇ ਕੋਈ ਇਹੋ ਜਿਹੀ ਵੀ ਹੈਗਾ ਤਾਂ ਸਾਡੇ ਦੱਸ ਦਿਓ, ਮੇਰੇ ਕੋਲ ਰਿਕਾਰਡਿੰਗ ਹੋਏਗੀ।
ਮੈਂ ਬੀਜੇਪੀ ਦਾ ਪ੍ਰਧਾਨ ਆ, ਮੈਂ ਹੁਣੇ ਆਂਦਾ ਟੈਲੀਫੋਨ ਤੇ ਪੰਜ ਸੱਤ ਸੌ ਬੰਦਾ ਮੰਗਾ ਲੂੰਗਾ ਤੇ ਤੁਹਾਡੇ ਲਈ ਔਖਾ ਹੋ
ਪੁਲਿਸ ਨੂੰ ਧਮਕਾਇਆ,
ਨਹੀਂ, ਇਹਨਾਂ ਦਾ ਕਹਿਣਾ ਕਿ ਮੈਂ ਦੋ ਮਿੰਟ ਲਈ ਗਿਆ ਸਾਂ, ਕਹਿੰਦੇ
ਹਾਂ
ਜੂ। ਨਹੀਂ, ਸਾਨੂੰ ਨਹੀਂ ਪਤਾ ਇਹ ਦੋ ਮਿੰਟ ਲਈ ਗਿਆ ਸੀ।
ਨਹੀਂ ਦੋ ਮਿੰਟ ਲਈ।
ਜਦੋਂ ਅਸੀਂ ਆਏ ਗੱਡੀ ਬਾਹਰ ਸੀ, ਗੱਡੀ ਬਾਹਰ ਸੀ, ਪਾਰਕਿੰਗ ਤੋਂ ਬਾਹਰ ਸੀ।
ਸਾਰੇ ਸੀਸੀਟੀਵੀ ਲੋਕੇਸ਼ਨ ਆ ਜਾਏਗੀ। ਮੈਂ ਕਿਹਾ ਕਿੱਥੇ ਅਮਨਦੀਪ ਦੀ ਫਿਰ ਬਣਾਓ ਥੱਲੇ
ਗਲਤ ਤਰੀਕੇ ਨਾਲ ਪਾਰਕ
ਗਲਤ
ਜਰਾ ਸਾਹਮਣੇ
ਹੋਈ ਗੱਡੀ,
ਗਲਤ ਤਰੀਕੇ ਨਾਲ ਲੱਗੀ,
ਜਿਹੜਾ ਪੱਤਰਕਾਰ ਵੀ ਆਪਣੀ ਗੱਡੀ ਅੰਦਰ ਆ ਕੇ ਗਏ ਹੋ ਜਰਾ।
ਤੁਸੀਂ ਟੋ
ਇਹਨਾਂ ਨੇ ਗੱਡੀ ਮੇਰੀ ਲੱਗੇ ਟੋ ਕਰਨਾ
ਗਲਤ ਤਰੀਕੇ ਨਾਲ ਲੱਗੀ।
ਉਹ ਤੁਸੀਂ ਲੈ ਕੇ ਜਾ ਰਹੇ ਜੇ?
ਇੱਥੇ ਆਪਾਂ ਖੜੇ ਆ।
ਹਾਂ
ਉਹ ਲੈ ਕੇ ਜਾ ਰਹੇ ਜੇ?
ਹੁਣ ਲੈ ਕੇ ਜਾ ਰਹੇ ਕਿ ਛੱਡ ਰਹੇ ਜੇ ਗੱਡੀ?
ਇਹ ਬਿਲਕੁਲ ਇਹਦੇ ਲਾਵ ਨਾਵਲਟੀ ਦੇ ਬਾਹਰ, ਨਾਵਲਟੀ ਦੇ ਬਾਹਰ ਖੜੇ, ਛੇਤੀ ਆਇਓ।
ਸਰ, ਇਹ ਆਂਦੇ ਅਸੀਂ ਇਹ- ਇਹ ਮਤਲਬ ਟ੍ਰੈਫਿਕ ਇੰਚਾਰਜ ਨਾਲ ਗੱਲ ਕਰਾ ਦਿੰਦੇ ਆ। ਮੈਂ ਕਿਹਾ ਕਰਾ ਦਿਓ ਤੇ ਅਸੀਂ ਛੱਡ ਜਾਂਗੇ, ਉਹਨਾਂ ਦੇ ਵਿੱਚ ਆਪਾਂ ਦੇ ਦਾਂਗੇ ਵੀ ਉਹਨਾਂ ਨੇ ਕਿਹਾ ਕਿ ਨਹੀਂ ਖੜਨੀ ਚਾਹੀਦੀ।
ਤਾਂ ਸ਼ਹਿਰ ਦੇ ਭੀੜਭਾੜ ਵਾਲੇ ਇਲਾਕੇ 'ਚ ਇਹ ਹਾਈ ਵੋਲਟੇਜ ਡਰਾਮਾ ਕਰੀਬ ਇੱਕ ਘੰਟੇ ਤੱਕ ਚੱਲਦਾ ਰਿਹਾ। ਦੋਵਾਂ ਧਿਰਾਂ ਵਿੱਚ ਤਿੱਖੀ ਬਹਿਸਬਾਜ਼ੀ ਹੋਈ। ਪੁਲਿਸ ਮੁਲਾਜ਼ਮਾਂ ਤੇ ਇਸ ਵਿਅਕਤੀ ਵੱਲੋਂ ਰੋਹ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਜਦਕਿ ਦੂਜੇ ਪਾਸੇ ਪੁਲਿਸ ਨੇ ਇਸ ਵਿਅਕਤੀ ਤੇ ਗੰਭੀਰ ਇਲਜ਼ਾਮ ਲਗਾਏ ਨੇ। ਪਰ ਮੌਕੇ ਤੇ ਮੌਜੂਦ ਕੁਝ ਲੋਕਾਂ ਅਤੇ ਔਰਤਾਂ ਵੱਲੋਂ ਵਿੱਚ ਬਚਾਅ ਕਰਦਿਆਂ ਇਸ ਕਾਰ ਚਾਲਕ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਉਸ ਦੀ ਗੱਡੀ ਨੂੰ ਪੁਲਿਸ ਦੀ ਗ੍ਰਿਫਤ 'ਚੋਂ ਛੁਡਵਾ ਦਿੱਤਾ। ਨਾਲ ਹੀ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਨੇ ਇਸ ਦੌਰਾਨ ਉਸ ਦਾ ਹਜ਼ਾਰ ਰੁਪਏ ਦਾ ਚਲਾਨ ਵੀ ਕੀਤਾ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.